ਦਸਤਾਰ ਗੁਰੂਆਂ ਦੀ ਦਿੱਤੀ ਹੋਈ ਅਜਿਹੀ ਸ਼ੋਹਰਤ ਹੈ, ਜਿਸ ਨੇ ਸਿੱਖਾਂ ਦਾ ਪੂਰੀ ਦੁਨੀਆ ਵਿੱਚ ਮਾਣ ਵਧਾਇਆ ਹੈ। ਜਦੋਂ ਕੋਈ ਸਿੱਖ ਦਸਤਾਰ ਬੰਨ੍ਹ ਕੇ ਦੁਨੀਆ ਦੀ ਭੀੜ ਵਿੱਚ ਤੁਰਦਾ ਹੈ ਤਾਂ ਉਸ ਦਾ ਰੁਤਬਾ ਸਭ ਤੋਂ ਉੱਚਾ ਲੱਗਦਾ ਹੈ। ਅਜਿਹਾ ਹੀ ਰੁਤਬਾ ਉੱਚਾ ਕਰਨ ਵਾਲੀ ਪੱਗ ਉੱਤੇ ਰਿਸਰਚ ਕੀਤੀ ਗਈ ਹੈ ਤੇ ਸਾਹਮਣੇ ਆਇਆ ਹੈ, ਜਿਸ ਵਿੱਚ ਦਮਾਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਹ ਰਿਸਰਚ ਇੰਗਲੈਂਡ ਵਿੱਚ ਕੀਤੀ ਗਈ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਚਲੋ ਹੁਣ ਗੱਲ ਕਰਦੇ ਹਾਂ ਉਸ ਰਿਸਰਚ ਦੀ। ਇੰਗਲੈਂਡ ਦੇ ਇੱਕ ਮਸ਼ਹੂਰ ਇੰਪੀਰੀਅਲ ਕਾਲਜ ਦੇ ਵਿਗਿਆਨੀ ਡਾਕਟਰ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਨੇ ਪਹਿਲੀ ਵਾਰ ਸਿੱਖਾਂ ਦੀ ਪੱਗ ਤੇ ਕ੍ਰੈਸ਼ ਟੈਸਟਿੰਗ ਕੀਤੀ ਅਤੇ ਉਹਨਾਂ ਨੇ ਇੱਕ ਨਿਊਜ਼ ਚੈਨਲ ਤੇ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਇਹ ਟੈਸਟ ਤੇ ਬਹੁਤ ਵਧੀਆ ਨਤੀਜੇ ਮਿਲੇ ਹਨ। ਉਹਨਾਂ ਦਾ ਪੱਗ ਤੇ ਕ੍ਰੈਸ਼ ਟੈਸਟ ਕਰਨ ਦਾ ਮਕਸਦ ਇਹ ਸੀ ਕਿ ਪਤਾ ਲੱਗ ਸਕੇ ਪੱਗ ਕਿਸੇ ਹਾਦਸੇ ਵਿੱਚ ਕਿੰਨੀ ਸੁਰੱਖਿਅਤ ਹੁੰਦੀ ਹੈ। ਇਸ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ। ਵਿਗਿਆਨੀਆਂ ਨੇ ਪੱਗ ਕ੍ਰੈਸ਼ ਟੈਸਟ ਕਰਨ ਲਈ ਇੱਕ ਪੁਤਲੇ ਦੀ ਵਰਤੋਂ ਕੀਤੀ ਅਤੇ ਉਸ ਉੱਪਰ ਦੋ ਤਰ੍ਹਾਂ ਦੀ ਪੱਗ ਬੰਨ੍ਹੀ, ਜਿਸ ਵਿੱਚ ਅਸੀਂ ਜਿਵੇਂ ਪੰਜ ਵੱਟਾਂ ਵਾਲੀ, ਜਿਸ ਨੂੰ ਅਸੀਂ ਪੰਜ ਪੇਚਾਂ ਵਾਲੀ ਪੱਗ ਵੀ ਕਹਿੰਦੇ ਹਾਂ, ਉਹ ਪੱਗ ਬੰਨ੍ਹੀ ਗਈ ਅਤੇ ਦੂਸਰੀ ਪੱਗ ਦਮਾਲੇ ਦੇ ਰੂਪ ਵਿੱਚ ਬੰਨ੍ਹੀ ਗਈ। ਟੈਸਟ ਵਿੱਚ ਦੇਖਣ ਨੂੰ ਮਿਲਿਆ ਕਿ ਜਿਸ ਸਾਈਡ ਪੱਗ ਦੇ ਪੇਚ ਭਾਵ ਵੱਟ ਹੁੰਦੇ ਹਨ, ਉਸ ਸਾਈਡ ਤੋਂ ਪੱਗ ਜ਼ਿਆਦਾ ਸੇਫਟੀ ਦਿੰਦੀ ਹੈ ਅਤੇ ਸਾਹਮਣੇ ਵਾਲੇ ਪਾਸੇ ਤੋਂ ਜਿੱਥੇ ਚੁੰਝ ਹੁੰਦੀ ਹੈ, ਉਹ ਵੀ ਸੇਫਟੀ ਤੋਂ ਪੱਖੋਂ ਸਭ ਤੋਂ ਮਜ਼ਬੂਤ ਹਿੱਸਾ ਹੁੰਦਾ ਹੈ। ਇਹ ਦੋਵੇਂ ਹਿੱਸੇ ਹੈਲਮਟ ਦੇ ਬਰਾਬਰ ਦੀ ਸੇਫਟੀ ਦਿੰਦੇ ਹਨ। ਜਿੱਥੇ ਪੱਗ ਦੇ ਦੂਜੇ ਪਾਸੇ ਜਿਹੜਾ ਕੱਪੜਾ ਘੱਟ ਹੁੰਦਾ ਹੈ, ਉਸ ਸਾਈਡ ਸੇਫਟੀ ਘੱਟ ਹੁੰਦੀ ਹੈ। ਅਤੇ ਜੇਕਰ ਗੱਲ ਕਰੀਏ ਦਮਾਲੇ ਦੀ, ਤਾਂ ਵਿਗਿਆਨੀਆਂ ਨੂੰ ਇਸ ਨਤੀਜੇ ਨੇ ਹੈਰਾਨ ਕਰ ਦਿੱਤਾ। ਦਮਾਲਾ ਦੁਨੀਆ ਦੇ ਸਭ ਤੋਂ ਵਧੀਆ ਤੋਂ ਵਧੀਆ ਹੈਲਮਟ ਦੇ ਬਰਾਬਰ ਸੇਫਟੀ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਹੈਲਮਟ ਬਣਾਉਣ ਲਈ ਦਮਾਲੇ ਦੀ ਲੇਅਰ ਦੀ ਵਰਤੋਂ ਕੀਤੀ ਜਾ ਸਕਦੀ ਹੈ, ਕਿਉਂਕਿ ਇਹ ਹੈੱਡ ਨੂੰ ਸਾਰੇ ਪਾਸਿਆਂ ਤੋਂ ਕਵਰ ਕਰਦਾ ਹੈ। ਜਦੋਂ ਉਸ ਨੂੰ ਪੁਤਲੇ 'ਤੇ ਟੈਸਟ ਕੀਤਾ ਗਿਆ ਤਾਂ ਦਮਾਲਾ ਪੁਤਲੇ ਉੱਪਰੋਂ ਨਹੀਂ ਉਤਰਿਆ, ਪਰ ਜਦੋਂ ਹੋਰ ਹੈਲਮਟ ਟੈਸਟ ਕੀਤਾ ਗਿਆ ਤਾਂ ਪੁਤਲੇ ਉੱਤੋਂ ਉਤਰ ਗਿਆ। ਇਸ ਲਈ ਦਮਾਲਾ ਬੰਦੇ ਦੇ ਸਿਰ ਨੂੰ ਜ਼ਿਆਦਾ ਸੇਫਟੀ ਦਿੰਦਾ ਹੈ। ਫਿਲਹਾਲ ਇਹ ਜੋ ਟੈਸਟ ਕੀਤਾ ਗਿਆ ਸੀ, ਸਾਈਕਲ ਦੇ ਹੈਲਮਟ ਦੇ ਲਈ ਕੀਤਾ ਗਿਆ ਸੀ।